ਆ ਦੇਖੋ, ਸਾਰੀ ਦਬ ਗਈ ਹੋਈ ਹੈ ਜੀ ਬਿਲਕੁਲ ਹੀ।
ਸਤਿਕਾਰਯੋਗ ਸਾਥੀਓ, ਲਾਈਵ ਹੋਣ ਦਾ ਜਿਹੜਾ ਮੁੱਖ ਕਾਰਨ ਹੈ, ਆ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਮੇਨ ਭਾਖੜਾ ਦੀ ਨਹਿਰ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਅਸੀਂ ਚਨਾਥਲ ਕਲਾਂ ਦੇ ਪੁਲ ਦੇ ਉੱਤੇ ਖੜੇ ਹਾਂ। ਪਿੰਡ ਚਨਾਥਲ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਹਲਕਾ ਫਤਿਹਗੜ੍ਹ ਸਾਹਿਬ। ਆ ਤੁਹਾਨੂੰ ਲਾਈਵ ਨਜ਼ਾਰਾ ਦਿਖਾਉਣ ਲੱਗੇ ਆ। ਆ ਦੇਖੋ ਕਿੱਡੇ ਕਿੱਡੇ ਵੱਡੇ ਪਾੜ, ਤਕਰੀਬਨ ਨਹਿਰ 15 ਫੁੱਟ ਸੜਕ ਦੇ ਅੰਦਰ ਆ ਚੁੱਕੀ ਹੈ। 15 ਫੁੱਟਾ ਦਿਖਾਓ, ਸੜਕ ਦਾ ਵੀ ਤਕਰੀਬਨ ਚੌਥਾ ਹਿੱਸਾ ਸੜਕ ਦਾ ਵੀ ਨਹਿਰ ਖਾ ਚੁੱਕੀ, ਅੰਦਰ ਗਿਰ ਰਹੀ ਹੈ। ਔਰ ਇਹ ਕਈ ਦਿਨਾਂ ਦਾ ਇਹ ਇਸ ਤਰੀਕੇ ਦੇ ਨਾਲ ਇਹ ਚੱਲ ਰਿਹਾ। ਔਰ ਦੂਸਰੇ ਪਾਸੇ ਉਹ ਸਾਹਮਣੇ ਇਹ ਸੜਕ ਜਿਹੜੀ ਹੈ ਜਾਲਖੇੜੀ ਨੂੰ ਜਾਂਦੀ ਹੈ, ਦੂਸਰੇ ਪਾਸੇ ਪੁਲ ਟੱਪ ਕੇ ਟੌਹੜਾ ਨੂੰ ਸੜਕ ਜਾਂਦੀ ਹੈ, ਪਿੰਡ ਟੌਹੜਾ ਨੂੰ। ਔਰ ਉਹ ਸਾਹਮਣੇ ਦੀਵਾਰ ਪਹਿਲਾਂ ਗਿਰ ਗਈ ਸੀਗੀ, ਦੁਬਾਰਾ ਬਣਾਈ ਟੌਹੜੇ ਪਿੰਡ ਵਾਲਿਆਂ ਨੇ, ਉਹ ਥੈਲੇ ਲਾਏ, ਇੱਥੇ ਥੈਲੇ ਚਨਾਥਲ ਕਲਾਂ ਵਾਲਿਆਂ ਨੇ ਲਾਏ। ਨਾ ਕੋਈ BBMB ਦਾ, ਨਾ ਕੋਈ ਪੰਜਾਬ ਸਰਕਾਰ ਦਾ, ਨਾ ਕੋਈ ਸਾਡੇ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਅਜੇ ਤੱਕ ਪਹੁੰਚਿਆ ਆ। ਪੰਚਾਇਤ ਪਿੰਡਾਂ ਵਾਲੇ ਕਈ ਵਾਰੀ ਸ਼ਿਕਾਇਤਾਂ ਕਰ ਕਰਕੇ ਹਟ ਗਏ। ਔਰ ਜਿਹੜਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅੱਜ ਨਾ ਮੁੱਖ ਮੰਤਰੀ, ਨਾ ਮੰਤਰੀ, ਨਾ ਉਹਦਾ ਕੋਈ ਹੋਰ ਅਧਿਕਾਰੀ ਔਰ ਨਾ BBMB ਦੇ ਕਿਸੇ ਨੂੰ ਕੋਈ ਫਿਕਰ ਹੈ। ਆਹ ਨਹਿਰ ਜੇ ਇੱਥੋਂ ਟੁੱਟਦੀ ਹੈ, ਆਹ ਸਭ ਤੋਂ ਵੱਡਾ ਪਿੰਡ ਫਤਿਹਗੜ੍ਹ ਸਾਹਿਬ ਦਾ ਜਿਹੜਾ ਚਨਾਥਲ ਕਲਾਂ, ਦਿਖਾਓ ਇੱਧਰ ਸਾਈਡ ਨੂੰ ਕਰਕੇ, ਇਹ ਸਾਰਾ ਪਿੰਡ ਜਿਹੜਾ ਆ, ਇਸ ਪਿੰਡ ਨੂੰ ਭਾਰੀ ਖਤਰਾ। ਔਰ ਇਮੀਡੀਏਟ ਆਹ ਦੇਖੋ ਸਾਹਮਣੇ ਸਕੂਲ ਹੈ, ਉਹ ਸਕੂਲ ਜਿਹੜਾ ਆ, ਉਸ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਇਹ ਇਸ ਪਾਣੀ ਦਾ ਜਿਹੜਾ ਆ ਇਹ ਮਾਰ ਵੱਜੂਗੀ। ਔਰ ਦੂਸਰੇ ਪਾਸੇ ਉਹ ਸਿੱਧਾ ਟੌਹੜਾ ਪਿੰਡ ਜਿਹੜਾ ਆ, ਸਾਡੇ ਸਵਰਗਵਾਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਪਿੰਡ, ਉਸ ਪਿੰਡ ਨੂੰ ਸਿੱਧਾ ਪਾਣੀ ਜਾ ਕੇ ਟੱਕਰੂਗਾ ਕਿਲੋ 1.5 ਕਿਲੋਮੀਟਰ ਤੋਂ। ਸੋ ਇਸ ਕਰਕੇ ਆਵਾਜ਼ ਗਾਂਹ ਨਹੀਂ ਜਾਣੀ, ਨੇੜੇ ਰੱਖ। ਸੋ ਇਸ ਕਰਕੇ ਆਹ ਦੇਖ ਲਓ ਤੁਹਾਨੂੰ ਨਜ਼ਾਰਾ ਲਾਈਵ ਮੇਰੇ ਨਾਲ ਜਿੱਥੇ ਪਿੰਡ ਦੇ ਪਤਵੰਤੇ ਸੱਜਣ ਨੇ, ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਵੀ ਮੌਕਾ ਦੇਖਣ ਆਏ ਨੇ। ਔਰ ਅੱਜ ਮੈਂ ਮਹਿਸੂਸ ਕਰਦਾ ਹਾਂ ਕਿ ਇਹ ਸਰਕਾਰ ਜਿਹੜੀ ਕਿ ਸਿਰਫ ਐਡਵਰਟਾਈਜ਼ਮੈਂਟਾਂ ਦੀ ਸਰਕਾਰ ਹੈ, ਜਿਹੜੀ ਸਰਕਾਰ ਨੂੰ ਕੋਈ ਕਿਸੇ ਤਰ੍ਹਾਂ ਦੀ ਲੋਕਾਂ ਦਾ ਫਿਕਰ ਨਹੀਂ ਹੈਗਾ, ਉਹ ਸਰਕਾਰ ਜਿਹੜੀ ਹੈ ਸੁੱਤੀ ਪਈ ਹੈ ਆਪਣੇ ਘਰਾਂ ਦੇ ਵਿੱਚ ਔਰ ਕੇਂਦਰ ਦੀ ਸਰਕਾਰ ਆਪਣੇ ਥਾਂ ਤੇ ਸੁੱਤੀ ਪਈ ਹੈ। ਇੱਥੇ ਇਹਨਾਂ ਦੇ ਬੇਲਦਾਰ ਨੇ, ਇੱਥੇ ਇਹਨਾਂ ਦੇ ਜੇਈ ਨੇ, ਇੱਥੇ ਇਹਨਾਂ ਦੇ ਐਸਡੀਓ ਨੇ, ਐਕਸੀਅਨ ਨੇ, ਔਰ ਕਿਸੇ ਨੇ ਅਜੇ ਤੱਕ ਪਿੰਡਾਂ ਵਾਲਿਆਂ ਨੇ ਤਾਂ ਇਸ ਪਾੜ ਨੂੰ ਕਈ ਵਾਰੀ ਭਰਨ ਦੀ ਕੋਸ਼ਿਸ਼ ਕੀਤੀ ਆ, ਫਿਰ ਰੁੜਾ ਕੇ ਲੈ ਜਾਂਦਾ ਪਾਣੀ, ਪਰ ਕਿਸੇ ਨੇ, ਪ੍ਰਸ਼ਾਸਨ ਨੇ ਅਜੇ ਤੱਕ ਕੁਝ ਨਹੀਂ ਕੀਤਾ। ਇਹ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਨੇ, ਇਹ ਟੁੱਟਦੀਆਂ ਜਾ ਰਹੀਆਂ ਨੇ ਔਰ ਅੱਜ ਪਿੰਡਾਂ ਵਾਲਿਆਂ ਨੂੰ ਮਜਬੂਰ ਹੋ ਕੇ, ਕਿਉਂਕਿ ਮੈਨੂੰ ਪਹਿਲਾਂ ਵੀ ਕਈ ਦਿਨਾਂ ਦੇ ਇਹਨਾਂ ਨੇ ਕਿਹਾ, ਫਿਰ ਇਹਨਾਂ ਨੂੰ ਕਿਹਾ ਸ਼ਿਕਾਇਤ ਕਰੋ, ਸ਼ਿਕਾਇਤ ਕੀਤੀ, ਕੋਈ ਇਹਨਾਂ ਨੇ ਕਿਸੇ ਦੇ ਸਿਰ ਤੇ ਜੂੰ ਨਹੀਂ ਸਰਕੀ। ਔਰ ਜੇ ਕੋਈ ਵੱਡਾ ਹਾਦਸਾ ਹੋ ਗਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਚਨਾਸਲ ਜਾਂ ਟੌੜਾ ਵਾਲੀ ਸਾਈਡ, ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਪੰਜਾਬ ਦੀ ਸਰਕਾਰ ਔਰ BBMB ਹੋਊਗੀ। ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੇ ਤੁਸੀਂ ਨਾ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਤਾਂ ਬਹੁਤ ਵੱਡੇ ਵਿਰੋਧ ਦਾ ਤੁਹਾਨੂੰ ਸਾਹਮਣਾ ਕਰਨਾ ਪਊਗਾ। ਔਰ ਇਹ ਮੈਂ ਬੇਨਤੀ ਵੀ ਕਰਦਾ ਹਾਂ BBMB ਦੇ ਚੇਅਰਮੈਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਮੰਤਰੀ ਨੂੰ, ਇਰੀਗੇਸ਼ਨ ਨੂੰ, ਕਿ ਤੁਸੀਂ ਆਪੀ ਆ ਕੇ ਮੌਕਾ ਦੇਖੋ ਔਰ ਆ ਕੇ ਦੇਖ ਕੇ ਜਾਓ ਕਿ ਕਿਵੇਂ ਇਹ ਨਹਿਰ ਜਿਹੜੀ ਹੈਗੀ ਹੈ ਇਹ ਦੋ ਪਾਸਿਆਂ ਤੋਂ ਹੀ ਟੁੱਟਣ ਨੂੰ ਫਿਰਦੀ ਹੈ। ਪਰਲੇ ਪਾਸਿਓਂ ਵੀ ਟੁੱਟਣ ਨੂੰ ਫਿਰਦੀ ਹੈ, ਰਾਈਟ ਸਾਈਡ ਤੋਂ ਵੀ, ਲੈਫਟ ਸਾਈਡ ਤੋਂ ਵੀ। ਔਰ ਇਹ ਜਿਹੜੀ ਝਾਲ ਪੈਂਦੀ ਹੈ ਇੱਥੇ ਪੁਲ ਦੀ, ਉਹ ਬਹੁਤ ਜ਼ਬਰਦਸਤ ਹੈ, ਤਾਂ ਕਿ ਇਹਦੀ ਛੇਤੀ ਤੋਂ ਛੇਤੀ ਰਿਪੇਅਰ ਕੀਤੀ ਜਾਵੇ। ਇਹ ਤੁਹਾਨੂੰ ਦੱਸਿਆ ਆ, ਜਿਹੜੇ ਦਮਗਜੇ ਮਾਰਦੇ ਨੇ ਕਿ ਜੀ ਅਸੀਂ ਆਮ ਲੋਕਾਂ ਦੀ ਸਰਕਾਰ ਦਿੱਤੀ ਹੈ, ਜਿਹੜੇ ਕੇਂਦਰ 'ਚ ਦਮਗਜੇ ਮਾਰਦੇ ਨੇ, ਅੱਜ ਇਹ ਜਿਹੜੀ ਕਿ ਲਾਈਫ ਲਾਈਨ ਹੈ ਪੂਰੇ ਪੰਜਾਬ ਦੇ ਲੋਕਾਂ ਦੀ, ਹਰਿਆਣੇ ਦੇ ਲੋਕਾਂ ਦੀ ਨਹਿਰ, ਜੇ ਇਹ ਕਿਤੇ ਟੁੱਟ ਗਈ, ਜਿੱਥੇ ਭਾਰੀ ਨੁਕਸਾਨ ਇਸ ਇਲਾਕੇ ਦਾ ਹੋਣਾ, ਉੱਥੇ ਟੁੱਟਣ ਦੇ ਨਾਲ ਅੱਗੇ ਜਿਹੜਾ ਲੋਕਾਂ ਨੂੰ ਪੀਣ ਵਾਲਾ ਪਾਣੀ ਜਾਂ ਹੋਰ ਪਾਣੀ ਹੈ ਉਹ ਵੀ ਨਹੀਂ ਮਿਲ ਸਕਣਾ ਔਰ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਹੋ ਜਾਣਾ ਆ। ਸੋ ਟਾਈਮ ਅਜੇ ਵੀ ਹੈਗਾ, 15-15 ਫੁੱਟ ਕਿਨਾਰਾ ਨਹਿਰ ਖੋਰ ਚੁੱਕੀ ਹੈ, 15 ਫੁੱਟ ਕਿਨਾਰਾ ਨਹਿਰ ਖੋਰ ਚੁੱਕੀ ਹੈ ਔਰ ਐਂ ਲੱਗਦਾ ਕਿ ਜੇ ਇਹਨੂੰ ਜਲਦੀ ਠੀਕ ਨਾ ਕੀਤਾ ਗਿਆ ਤਾਂ ਇਹ ਬਹੁਤ ਵੱਡਾ ਨੁਕਸਾਨ ਕਰ ਦਊਗੀ। ਸੋ ਸਾਥੀਓ, ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਸ਼ਾਇਦ ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਕਿਸੇ ਨਾ ਕਿਸੇ ਅਧਿਕਾਰੀ, ਡੀਸੀ, ਚੀਫ ਸੈਕਟਰੀ ਜਾਂ ਇਰੀਗੇਸ਼ਨ ਜਾਂ ਮੁੱਖ ਮੰਤਰੀ ਜਾਂ ਬੀਬੀਐਮਬੀ ਦੇ ਚੇਅਰਮੈਨ ਕੋਲ ਜਾਂ ਕੇਂਦਰ ਦੇ ਵਜ਼ੀਰ ਕੋਲ ਪਹੁੰਚ ਜਾਵੇ। ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਇਹ ਨਹਿਰ ਅੱਗੇ ਜਾ ਕੇ ਪਟਿਆਲੇ ਤੋਂ ਹੋ ਕੇ ਨਰਵਾਣਾ ਬਰਾਜ ਨਿਕਲ ਜਾਂਦੀ, ਨਰਵਾਣੇ ਨੂੰ ਵੀ ਨਿਕਲ ਜਾਂਦੀ ਹੈ। ਅੱਗੇ ਮਾਨਸਾ ਤੋਂ ਅੱਗੇ ਬਹੁਤ ਗਾਹਾਂ ਜਾ ਕੇ ਇਹ ਜਾ ਕੇ ਤਕਰੀਬਨ ਹਰਿਆਣੇ ਦੇ ਵਿੱਚ ਔਰ ਰਾਜਸਥਾਨ ਨੂੰ ਵੀ ਇਹੀ ਨਹਿਰ ਨਿਕਲਦੀ ਹੈ। ਸੋ ਜਿਨ੍ਹਾਂ ਇਲਾਕਿਆਂ 'ਚ ਇਹ ਨਹਿਰ ਦਾ ਪਾਣੀ ਜਾਂਦਾ ਹੈ, ਜਿਹੜੇ ਜਿਹੜੇ ਲੋਕ ਇਸ ਵੀਡੀਓ ਨੂੰ ਦੇਖਣ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜੇ ਨਹਿਰ ਇੱਥੇ ਟੁੱਟੀ ਤਾਂ ਪਾਣੀ ਤੁਹਾਡਾ ਵੀ ਬੰਦ ਹੋਣਾ ਹੈ। ਸੋ ਪਟਿਆਲਾ, ਮਾਨਸਾ, ਸੰਗਰੂਰ, ਕੈਥਲ, ਜੀਂਦ, ਰਾਜਸਥਾਨ ਦਾ ਜ਼ਿਲ੍ਹਾ ਗੰਗਾਨਗਰ, ਹਨੂਮਾਨਗੜ੍ਹ, ਇਹ ਸਾਰਾ ਪ੍ਰਭਾਵਿਤ ਹੋਊਗਾ। ਸੋ ਬਹੁਤ ਮੈਂ ਬਾਰ-ਬਾਰ ਤੁਹਾਨੂੰ ਇਹ ਅਪੀਲ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਸੁੱਤੀ ਹੋਈ ਸਰਕਾਰ ਨੂੰ ਨੀਂਦ ਤੋਂ ਉਠਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।